ਫਿਰ ਨਵਜੋਤ ਸਿੰਘ ਸਿੱਧੂ ਕਿੱਥੇ ਨੇ?
ਸਿੱਧੂ ਕਈ ਵਾਰੀ ਕਈ ਕਈਆਂ ਕਿਉਂਕਿ ਉਹਨਾਂ ਦੀ ਵਾਈਫ ਨੂੰ ਬੇਸਿਕਲੀ ਕੈਂਸਰ ਹੈਗਾ, ਉਹਦੇ ਵਿੱਚ ਬਿਜ਼ੀ ਹੈਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਨਵਜੋਤ ਸਿੰਘ ਸਿੱਧੂ ਹੋਣੀ ਨਹੀਂ ਪਹੁੰਚਦੇ ਹੈਗੇ ਆ ਔਰ ਉਹ ਫਿਰ ਹਾਈ ਕਮਾਂਡ ਤੇ ਜਾਂਦੇ ਨੇ, ਉੱਥੋਂ ਦੀ ਇੱਕ ਫੋਟੋ ਖਿਚਾ ਕੇ ਪਾ ਦਿੰਦੇ ਨੇ ਸੋਸ਼ਲ ਮੀਡੀਆ ਤੇ, ਤੇ ਇਹ ਦੱਸਦੇ ਨੇ ਕਿ ਕਿਤੇ ਨਾ ਕਿਤੇ ਮੇਰਾ ਕਾਂਗਰਸ 'ਚ ਦਬਦਬਾ ਆ।
ਦੇਖੋ, ਮੈਂ ਉਹਦੇ ਵਿੱਚ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ। ਆਮ ਆਦਮੀ ਪਾਰਟੀ ਜ਼ੀਰੋ ਤੇਰਾਂ ਵੀ ਹੋ ਸਕਦੀ ਆ, ਕਿਉਂਕਿ ਕਈ ਵਾਰੀ ਕੀ ਉਹ ਸਕੋਰ ਲਿਖਿਆ ਹੁੰਦਾ ਨਾ, ਪਹਿਲਾਂ ਤੇਰਾਂ ਫਿਰ ਜ਼ੀਰੋ, ਕਈ ਵਾਰੀ ਜ਼ੀਰੋ ਮੋਹਰੇ ਆ ਜਾਂਦੀ ਹੈ, ਤੇਰਾਂ ਪਿਛਲੇ ਪਾਸੇ ਚਲੇ ਜਾਂਦੇ। ਸੋ ਇਹ ਇਹ ਜਦੋਂ ਲੜਾਈ ਬਣੂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅਸੀਂ ਅੱਜ ਜਲੰਧਰ ਦੇ ਹਲਕਾ ਕਰਤਾਰਪੁਰ ਵਿੱਚ ਮੌਜੂਦ ਹਾਂ ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ ਔਰ ਇੱਥੇ ਜਿਹੜੇ ਅ, ਰਾਜਾ ਵੜਿੰਗ ਹੋਣੀ ਨੇ ਉਹ ਆਏ ਹੋਏ ਨੇ, ਜਿਹੜੇ ਇੰਚਾਰਜ ਨੇ ਪੰਜਾਬ ਦੇ ਦਵਿੰਦਰ ਯਾਦਵ ਉਹ ਇੱਥੇ ਨੇ ਔਰ ਉਸ ਤੋਂ ਸਿਵਾਏ ਜਿਹੜੇ ਅ, ਕਾਂਗਰਸ ਵਿਧਾਇਕ ਲੋਕ ਸਭਾ ਚੋਣਾਂ ਨੂੰ ਲੈ ਕੇ ਕਿ ਕਿਵੇਂ ਦੀ ਕਾਂਗਰਸ ਵੱਲੋਂ ਰਨ- ਰਣਨੀਤੀ ਜਿਹੜੀ ਪੰਜਾਬ ਵਿੱਚ ਕੀਤੀ ਜਾਏਗੀ ਔਰ ਇਸ ਤੋਂ ਸਿਵਾਏ ਜਿਹੜੇ ਬੱਸੀ ਪਠਾਣਾ ਤੋਂ ਜਿਹੜੇ ਪੂਰਵ ਜਿਹੜੇ ਸਾਬਕਾ ਜਿਹੜੇ ਕਾਂਗਰਸ ਵਿਧਾਇਕ ਸੀ, ਅੱਜ ਉਹ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਨੇ। ਜਿਹੜੇ ਮੁੱਖ ਮੰਤਰੀ bhagwant mann ਨੇ ਉਹਨਾਂ ਨੇ ਉਹਨਾਂ ਨੂੰ ਸ਼ਾਮਿਲ ਕਰਵਾਇਆ ਹੈ। ਇਸ ਬਾਰੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਪ੍ਰਗਟ ਜੀ। ਸਰ, ਅੱਜ ਅ, ਰੈਲੀ ਕੀਤੀ ਜਾ ਰਹੀ ਹੈ ਕਰਤਾਰਪੁਰ ਦੇ ਵਿੱਚ, ਕੀ ਕਹਿਣਾ ਚਾਹੋਗੇ? ਕਿਉਂਕਿ ਅੱਜ ਅ, ਜਿਹੜੇ ਅਧਿਅਕਸ਼ ਨੇ ਉਹ ਵੀ ਆਏ ਹੋਏ ਨੇ, ਜਿਹੜੇ ਇੰਚਾਰਜ ਨੇ ਉਹ ਵੀ ਆਏ ਨੇ ਤੇ ਇਸ ਤੋਂ ਸਿਵਾਏ ਹੋਰ ਵੀ ਜਿਹੜੇ ਵੱਡੇ ਨੇਤਾ ਪਹੁੰਚੇ ਨੇ।
ਦੇਖੋ, ਜਿਹੜਾ ਕਰਤਾਰਪੁਰ ਆ ਉਹਦੇ ਵਰਕਰਾਂ ਦੇ ਵਿੱਚ ਕਿਤੇ ਨਾ ਕਿਤੇ ਕਨਫਿਊਜ਼ਨ ਸੀ। ਸੋ ਮੈਨੂੰ ਲੱਗਦਾ ਉਸ ਕਨਫਿਊਜ਼ਨ ਨੂੰ ਦੂਰ ਕਰਨ ਲਈ, ਕਿਉਂਕਿ ਸਾਡੇ ਪੁਰਾਣੇ ਜਿਹੜੇ ਲੀਡਰ ਹੈਗੇ ਉਹ ਸੁਰਿੰਦਰ ਸਿੰਘ ਜੀ ਹੈਗੇ ਆ, ਚੌਧਰੀ ਸਾਹਿਬ, ਔਰ ਹੁਣ ਜਿਹੜੇ ਰਜਿੰਦਰ ਸਿੰਘ ਜੀ ਵੀ ਇੱਥੇ ਆਏ ਹੈਗੇ ਆ। ਸੋ ਮੈਨੂੰ ਲੱਗਦਾ ਇੱਕ ਇਹੋ ਜਿਹੀ ਮੂਵਮੈਂਟ ਸ਼ੁਰੂ ਕਰੀਏ ਤਾਂ ਦੇਖ ਕੇ ਇਹਦਾ ਇੱਕ ਵਧੀਆ ਜਿਹੜਾ এনवायरमेਂਟ ਕ੍ਰੀਏਟ ਹੋ ਸਕੇ।
ਸਰ, ਗੱਲ ਕੀਤੀ ਜਾਵੇ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਚੋਣਾਂ ਆ, ਆਮ ਆਦਮੀ ਪਾਰਟੀ ਵੀ ਤੇਰਾਂ ਸੀਟਾਂ ਤੇ ਲੜਨ ਜਾ ਰਹੀ ਹੈ ਔਰ ਕਾਂਗਰਸ ਵੀ ਤੇਰਾਂ ਸੀਟਾਂ ਤੇ ਲੜਨ ਜਾ ਰਹੀ ਹੈ ਔਰ ਇਸ ਦੌਰਾਨ ਬੀਜੇਪੀ ਅਕਾਲੀ ਦਲ ਦਾ ਗਠਬੰਧਨ ਵੀ ਹੋਣ ਜਾ ਰਿਹਾ, ਤਕਰੀਬਨ ਉਹਨਾਂ ਵਿੱਚ ਸੀਟਾਂ ਵੀ ਤੈਅ ਹੋ ਚੁੱਕੀਆਂ ਨੇ। ਤੇ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਕਿਸ ਰਣਨੀਤੀ ਦੇ ਨਾਲ ਚੋਣਾਂ ਲੜੇਗੀ?
ਦੇਖੋ, ਦੇਸ਼ ਕੋਲੋਂ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ ਔਰ ਦੇਸ਼ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹਨਾਂ ਨੇ ਜੋ ਮਾਹੌਲ ਕ੍ਰੀਏਟ ਕੀਤਾ ਆ ਉਹਦੇ ਅਗੇਂਸਟ ਜਿਹੜੀ ਆ ਪੰਜਾਬ ਕਾਂਗਰਸ ਖੜੀ ਹੋਈ ਹੈ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ। ਅਸੀਂ ਤਾਂ ਦੋਨੇ ਐਂਗਲ ਲੈ ਕੇ ਔਰ ਉਹਦੇ ਲਈ ਬੜਾ ਐਗਰੈਸਿਵਲੀ ਜਿਹੜਾ ਲੜਾਂਗੇ ਤਾਂ ਕਿ ਦੇਸ਼ ਨੂੰ ਵੀ ਬਚਾਇਆ ਜਾ ਸਕੇ ਤੇ ਪੰਜਾਬ ਨੂੰ ਵੀ ਬਚਾਇਆ ਜਾ ਸਕੇ।
ਤੁਸੀਂ ਗੱਲ ਕਰ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ, ਲੇਕਿਨ ਜਿਹੜੇ ਅੱਜ ਬੱਸੀ ਪਠਾਣਾ ਤੋਂ ਜਿਹੜੇ ਅ, ਸਾਬਕਾ ਵਿਧਾਇਕ ਸੀਗੇ ਜੇਪੀ ਜੀ, ਉਹ ਸ਼ਾਮਿਲ ਹੋਏ ਨੇ ਆਮ ਆਦਮੀ ਪਾਰਟੀ 'ਚ ਔਰ ਸੀਐਮ bhagwant mann ਨੇ ਉਹਨਾਂ ਨੂੰ ਸ਼ਾਮਿਲ ਕਰਵਾਇਆ। ਇਸੇ ਤਰ੍ਹਾਂ ਪਿਛਲੇ ਜਿਹੜੀ ਜਿਮਨੀ ਚੋਣਾਂ ਹੋਈਆਂ ਸੀ ਉਹਦੇ ਵਿੱਚ ਰਿੰਕੂ, ਅ, ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਾਂਗਰਸ ਪਾਰਟੀ ਤੋਂ ਪੂਰਵ ਵਿਧਾਇਕ ਸੀ, ਉਹ ਵੀ ਉਸ ਅ, ਆਮ ਆਦਮੀ ਪਾਰਟੀ ਸ਼ਾਮਿਲ ਹੋ ਗਏ ਸੀਗੇ ਤੇ ਉਹ ਸਾਂਸਦ ਬਣੇ ਨੇ। ਤੇ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਕਾਂਗਰਸ ਛੱਡ ਕੇ ਜਿਹੜੇ ਨੇਤਾ ਜਾ ਰਹੇ ਨੇ ਆਮ ਆਦਮੀ ਪਾਰਟੀ ਵਿੱਚ ਇਹਦਾ ਨੁਕਸਾਨ ਹੋਏਗਾ?
ਕੋਈ ਬਹੁਤਾ ਨੁਕਸਾਨ ਨਹੀਂ, ਕਿਉਂਕਿ ਸੀਜ਼ਨਲ ਬੰਦੇ ਹੁੰਦੇ ਆ। ਜਦੋਂ ਸੀਜ਼ਨਲ ਬੰਦੇ ਇਦਾਂ ਦੀਆਂ ਗੱਲਾਂ ਕਰਦੇ ਆ, ਦੇਖੋ ਮੈਂ ਤਾਂ ਲੌਜਿਕ ਦੀ ਲੜਾਈ ਲੜਦਾ ਹੁੰਦਾ, ਮੈਂ ਤਾਂ ਜਿਹੜੀ ਲੌਜਿਕ ਦੀ ਲੜਾਈ ਆ ਉਹਦੇ ਤੇ ਵਿਸ਼ਵਾਸ ਰੱਖਦਾ, ਅਦਰਵਾਈਜ਼ ਮੈਂ ਇਹਨਾਂ ਛੋਟੀਆਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦਾ।
ਕੀ ਲੱਗਦਾ ਹੈਗਾ ਆ ਕਿ ਇਸ ਵਾਰ ਜਲੰਧਰ ਤੋਂ ਕਿਹਨੂੰ ਟਿਕਟ ਦਿੱਤੀ ਜਾਏਗੀ? ਕਿਉਂਕਿ ਅਸੀਂ ਪ੍ਰਤਾਪ ਸਿੰਘ ਬਾਜਵਾ ਹੋਣਾ ਨਾਲ ਵੀ ਗੱਲਬਾਤ ਕੀਤੀ ਤੇ ਉਹ ਕਹਿ ਰਹੇ ਕਿ ਹਜੇ ਜਿਹੜੇ ਐਕਸ ਕੈਂਡੀਡੇਟ ਸੀਗੇ ਉਹ ਵੀ ਨਾਲ ਖੜੇ ਸੀ, ਕਹਿੰਦੇ ਹਜੇ ਕੋਈ ਟਿਕਟ ਫਾਈਨਲ ਨਹੀਂ ਹੋਈ ਹੈ, ਲੇਕਿਨ ਚਰਨਜੀਤ ਸ- ਚੰਨੀ ਦੀ ਜਿਹੜੀ ਚਰਚਾ ਬਣੀ ਹੋਈ ਹੈ ਲਗਾਤਾਰ, ਉਹ ਦੱਸਿਆ ਜਾ ਰਿਹਾ ਹੈ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਉਹਨਾਂ ਨੂੰ ਇੱਥੋਂ ਜਲੰਧਰ ਤੋਂ ਟਿਕਟ ਦੇਵੇਗੀ।
ਦੇਖੋ, ਇਹ ਬੜੇ ਜਿਹੜੇ ਸਰਵੇ ਸੁਰਵੇ ਹੋ ਰਹੇ ਹੈਗੇ ਆ, ਇਹ ਜਿਹੜੇ ਇਹ ਲੋਕ ਬੈਠੇ ਆ, ਇਹਨਾਂ ਨੇ ਡਿਸਾਈਡ ਕਰਨਾ ਜਾਂ ਸਾਡੇ ਉੱਤੇ ਹਾਈ ਕਮਾਂਡ ਨੇ ਡਿਸਾਈਡ ਕਰਨਾ, ਬਟ ਇਹ ਬੜੀ ਕਲੀਅਰ ਹੈ ਕਿ winnability is the only criteria. ਕਿਸੇ ਨੂੰ ਇਹਦੇ ਵਿੱਚ ਨਾਰਾਜ਼ ਹੋਣ ਦੀ ਜ਼ਰੂਰਤ ਨਹੀਂ ਹੈ, ਕਿਸੇ ਨੂੰ ਇਹਦੇ ਵਿੱਚ ਇੱਦਾਂ ਸੋਚਣ ਦੀ ਜ਼ਰੂਰਤ ਨਹੀਂ ਹੈ ਵੀ ਉਹਨੂੰ ਮਿਲ ਜੂਗੀ, ਉਹਨੂੰ ਮਿਲ ਜੂਗੀ, ਕਿਉਂਕਿ ਬਹੁਤ ਕਰੂਸ਼ਲ ਦੇਸ਼ ਲਈ ਬਹੁਤ ਕਰੂਸ਼ਲ ਇਲੈਕਸ਼ਨ ਹੈ, ਕਾਂਗਰਸ ਲਈ ਬਹੁਤ ਕਰੂਸ਼ਲ ਇਲੈਕਸ਼ਨ ਹੈ। ਇਸ ਕਰਕੇ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ, ਕਿਉਂਕਿ ਮੈਂ ਵੀ ਸਕਰੀਨਿੰਗ ਕਮੇਟੀ ਦਾ ਪੰਜ ਸਟੇਟਾਂ ਦਾ ਮੈਂਬਰ ਹੈਗਾ, ਸੋ ਸਾਰਾ ਕਲੀਅਰ ਕੱਟ ਇੰਡੀਕੇਸ਼ਨ ਹੈਗੀ ਆ ਵੀ winnability should be the only criteria.
ਅ, ਕੀ ਲੱਗਦਾ ਹੈ ਕਿ ਜਿਹੜਾ ਬੀਜੇਪੀ ਅਕਾਲੀ ਦਲ ਦਾ ਗਠਬੰਧਨ ਹੋਣ ਜਾ ਰਿਹਾ ਹੈਗਾ ਆ ਔਰ ਤਕਰੀਬਨ ਸੀਟਾਂ ਵੀ ਉਹਨਾਂ 'ਚ ਤੈਅ ਹੋ ਚੁੱਕੀਆਂ ਨੇ, ਤੇ ਕਿਤੇ ਨਾ ਕਿਤੇ ਕਾਂਗਰਸ ਨੂੰ ਇਸ ਦਾ ਜਿਹੜਾ ਨੁਕਸਾਨ ਵੀ ਹੋ ਸਕਦਾ ਹੈ? ਕਿਉਂਕਿ ਪਿਛਲੀ ਵਾਰ ਜਿਮਨੀ ਚੋਣਾਂ 'ਚ ਅਸੀਂ ਦੇਖਿਆ ਸੀਗਾ ਕਿ ਦੋਨੋਂ ਪਾਰਟੀਆਂ ਅਲੱਗ-ਅਲੱਗ ਲੜੀਆਂ ਸੀ, ਲੇਕਿਨ ਹੁਣ ਗਠਬੰਧਨ ਹੋ ਰਿਹਾ ਹੈ ਔਰ ਪਿੰਡਾਂ ਦੀ, ਸ਼ਹਿਰਾਂ ਦੀ ਵੋਟ ਜਿਹੜੀ ਹੈਗੀ ਹੈ ਉਹਦੀ ਗਿਣਤੀ ਵੱਧ ਸਕਦੀ ਹੈ ਦੋਨੋਂ ਪਾਰਟੀਆਂ ਦੀ।
ਦੇਖੋ, ਜਿਹੜੇ ਹਾਲਾਤ ਆ ਉਹ ਡਿਫਰੈਂਟ ਹੋ ਗਏ, ਕਿਉਂਕਿ ਜਿਹੜੇ ਹਾਲਾਤ ਬੇਸਿਕਲੀ ਬੀਜੇਪੀ ਨੇ ਦੇਸ਼ ਦੇ ਬਣਾਏ ਆ ਔਰ ਅਕਾਲੀ ਦਲ ਨੇ ਪੰਜਾਬ ਦੇ ਬਣਾਏ ਆ, ਕਿਸੇ ਨੂੰ ਭੁੱਲੇ ਨਹੀਂ ਹੈ, ਪੰਜਾਬੀ ਬੜੇ ਅਵੇਅਰ ਹੈਗੇ ਆ। ਸੋ ਮੈਨੂੰ ਲੱਗਦਾ ਕਿਤੇ ਉਹਨਾਂ ਦਾ ਹੋਰ ਵੱਧ ਨੁਕਸਾਨ ਨਾ ਹੋ ਜਾਵੇ ਜਿਹੜੇ ਇਸ ਅਲਾਇੰਸ ਨਾਲ। ਸੋ ਮੈਨੂੰ ਲੱਗਦਾ, ਦੇਖੋ, ਜਿਹੜੀ ਫਾਈਟ ਹੁੰਦੀ ਆ ਨਾ, ਮੈਂ ਤਾਂ ਖਿਡਾਰੀ ਆ, ਜਿਹੜੀ ਫਾਈਟ ਤਾਂ ਫਾਈਟ ਹੁੰਦੀ ਆ, ਚਾਹੇ ਕੋਈ ਪਲੇਅਰ ਮਾੜਾ ਹੋਵੇ ਚਾਹੇ ਚੰਗਾ ਹੋਵੇ, ਜਿਹੜਾ ਵੀ ਖੜ ਕੇ ਤੇ ਪੂਰੀ ਦ੍ਰਿੜਤਾ ਨਾਲ ਲੜੂਗਾ ਅੱਗੇ ਤਾਂ ਉਹ ਹੀ ਨਿਕਲੂਗਾ।
ਤੇ ਲੱਗਦਾ ਕੀ ਹੈਗਾ ਕਾਂਗਰਸ ਪਾਰਟੀ ਕਿਸ ਮੁੱਦਿਆਂ ਨੂੰ ਲੈ ਕੇ ਚੋਣਾਂ ਲੜਨਗੀਆਂ? ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਸੀਐਮ ਨੇ bhagwant mann, ਉਹਨਾਂ ਨੇ ਦਾਅਵਾ ਕੀਤਾ ਕਿ ਤੇਰਾਂ ਵਿੱਚੋਂ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤੇਗੀ।
ਕਿਉਂਕਿ ਆਮ ਆਦਮੀ ਪਾਰਟੀ ਜ਼ੀਰੋ ਤੇਰਾਂ ਵੀ ਹੋ ਸਕਦੀ ਆ, ਕਿਉਂਕਿ ਕਈ ਵਾਰੀ ਕੀ ਉਹ ਸਕੋਰ ਲਿਖਿਆ ਹੁੰਦਾ ਨਾ, ਪਹਿਲਾਂ ਤੇਰਾਂ ਫਿਰ ਜ਼ੀਰੋ, ਕਈ ਵਾਰੀ ਜ਼ੀਰੋ ਮੋਹਰੇ ਆ ਜਾਂਦੀ ਹੈ, ਤੇਰਾਂ ਪਿਛਲੇ ਪਾਸੇ ਚਲੇ ਜਾਂਦੇ। ਸੋ ਇਹ ਇਹ ਜਦੋਂ ਲੜਾਈ ਬਣੂਗੀ, ਕਿਉਂਕਿ ਪਰ ਜਿਹੜੀ ਦੋ ਸਾਲ ਦੀ ਕਾਰਗੁਜ਼ਾਰੀ ਆ ਤੇ ਉਹਨਾਂ ਕੋਲ ਕੈਂਡੀਡੇਟ ਦਾ ਨਾ ਹੋਣਾ, ਇਹ ਇਹਨਾਂ ਦੀ ਜਿਹੜੀ ਬੌਧਿਕ ਜਿਹੜੀ ਕਮਜ਼ੋਰੀ ਦੀ ਨਿਸ਼ਾਨੀ ਹੈ। ਸੋ ਇਸ ਕਰਕੇ ਇਹ ਕਹਿਣਾ, ਕਿਉਂਕਿ ਇਹ ਬੇਸਿਕਲੀ ਅਸਲੀ ਗੱਲ ਹੈ, ਜਿਹੜਾ ਨਾਟਕ ਕਰਦੀ ਹੈ ਪਾਰਟੀ, ਡਰਾਮਾਟਾਈਜ਼ ਕਰਦੀ ਆ ਵਿਧਾਨ ਸਭਾ ਦੇ ਵਿੱਚ, ਇਹਦੇ ਤੋਂ ਇਲਾਵਾ ਇਹਨਾਂ ਕੋਲ ਕੰਮ ਕਰਨ ਲਈ ਕੁਛ ਹੈ ਨਹੀਂ ਨਾ ਇਹਨਾਂ ਨੇ ਦੋ ਸਾਲ, ਕਿਉਂਕਿ ਤੁਸੀਂ ਵੀ ਜਲੰਧਰ ਦੇ ਵਸਨੀਕ ਹੋ ਤੇ ਜੇ ਕੋਈ ਜਲੰਧਰ ਦੇ ਵਿੱਚ ਹੀ ਪਿਛਲੇ ਦੋ ਸਾਲਾਂ 'ਚ ਇੱਟ ਵੀ ਲੱਗੀ ਹੋਵੇ ਤਾਂ ਤੁਸੀਂ ਦੱਸ ਦਿਓ, ਮੈਂ ਉਹਦੀ ਤਾਇਦ ਕਰ ਦੂੰਗਾ।
ਜੇ ਗੱਲ ਕੀਤੀ ਜਾਵੇ ਵਿਧਾਨ ਸਭਾ ਦੇ ਵਿੱਚ ਸੀਐਮ ਮਾਨ ਨੇ ਕਿਹਾ ਕਿ ਜਿਹੜੀ ਕਾਂਗਰਸ ਹੈਗੀ ਆ ਉਹ ਤਾਂ ਆਪਸ ਦੇ ਵਿੱਚ ਹੀ ਜਿਹੜੀ ਹਜੇ ਅ, ਲੜਾਈ ਉਹਨਾਂ ਦੀ ਜਾਰੀ ਹੈਗੀ ਆ ਔਰ ਇੱਕ ਇਕਜੁੱਟਤਾ ਹੋ ਹੀ ਨਹੀਂ ਪਾ ਰਹੀ ਹੈਗੀ ਆ।
ਆ ਤੁਹਾਨੂੰ ਨਹੀਂ ਲੱਗਦਾ ਇਕਜੁੱਟ ਹੋ ਕੇ ਬੈਠੇ ਆ?
ਫਿਰ ਨਵਜੋਤ ਸਿੰਘ ਸਿੱਧੂ ਕਿੱਥੇ ਨੇ?
ਸਿੱਧੂ ਕਈ ਵਾਰੀ ਕਈ ਕਈਆਂ, ਕਿਉਂਕਿ ਉਹਨਾਂ ਦੀ ਵਾਈਫ ਨੂੰ ਬੇਸਿਕਲੀ ਕੈਂਸਰ ਹੈਗਾ, ਉਹਦੇ ਵਿੱਚ ਬਿਜ਼ੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਐਵਰੀਥਿੰਗ is, ਦੇਖੋ, ਕਾਂਗਰਸ ਦੇ ਵਿੱਚ ਡੈਮੋਕ੍ਰੇਸੀ ਹੈਗੀ ਆ, ਆਮ ਆਦਮੀ ਪਾਰਟੀ ਤੁਸੀਂ ਡੈਮੋਕ੍ਰੇਸੀ ਦੇਖੀ ਕਦੀ?
ਬੀਜੇਪੀ ਦੇ ਵਿੱਚ ਕਦੀ ਡੈਮੋਕ੍ਰੇਸੀ ਦੇ ਇਹ ਡਿਕਟੇਟਰਸ਼ਿਪ ਹੈਗੀ ਆ। ਸੋ ਮੈਨੂੰ ਲੱਗਦਾ ਹਾਂ ਅਸੀਂ ਕਈ ਵਾਰੀ ਵੱਧ ਬੋਲ ਜਾਂਦੇ ਆ, ਜ਼ਰੂਰਤ ਨਾਲੋਂ ਵੱਧ ਬੋਲ ਜਾਂਦੇ, ਇਸੇ ਕਰਕੇ ਤੁਹਾਨੂੰ ਲੋਕਾਂ ਨੂੰ ਖਬਰਾਂ ਖਬਰਾਂ 'ਚ ਮਸਾਲਾ ਜਿਹੜਾ ਉਹ ਵੱਧ ਉਛਾਲਣ ਨੂੰ।
ਸਰ, ਲੇਕਿਨ ਰਾਜਾ ਵੜਿੰਗ ਹੋਣੀ ਲਗਾਤਾਰ ਉਹਨਾਂ ਦੇ ਖਿਲਾਫ ਬੋਲਦੇ ਨਜ਼ਰ ਆਏ। ਉਹਨਾਂ ਨੇ ਅਲੱਗ ਸਟੇਟਮੈਂਟ ਦਿੱਤੀ ਕਿ ਇਹਨਾਂ ਨੂੰ ਪਾਰਟੀ ਤੋਂ ਬਾਹਰ ਵੀ ਕੱਢਿਆ ਜਾ ਸਕਦਾ ਹੈ।
ਦੇਖੋ, ਉਹ ਤੁਸੀਂ ਰਾਜਾ ਵੜਿੰਗ ਜੀ ਨਾਲ ਗੱਲ ਕਰ ਲਓ, ਪਰ ਮੈਨੂੰ ਜਿੰਨੀ ਕੁ ਗੱਲ ਸਮਝ ਹੈ ਉਹਦੇ ਵਿੱਚ ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ ਜਿੱਥੇ ਪਾਰਟੀ ਦੀ ਕੋਈ ਪ੍ਰੋਬਲਮ।
ਜੇ ਗੱਲ ਕੀਤੀ ਜਾਵੇ ਤਾਂ ਸੀਐਮ ਮਾਨ ਨੇ ਵੀ ਵਿਧਾਨ ਸਭਾ 'ਚ ਕਿਹਾ ਕਿ ਮਿੱਤਰ ਪਿਆਰੇ ਮਿੱਤਰ ਪਿਆਰੇ ਸਿਰਫ ਇਕੱਲੇ ਹੀ ਲੱਗੇ ਰਹਿੰਦੇ ਨੇ, ਨਾਲ ਉਹਨਾਂ ਦੇ ਕੋਈ ਖੜਦਾ ਨਹੀਂ ਹੈਗਾ ਆ। ਔਰ ਇਹ ਕਹਿੰਦੇ ਕਿ ਬਿਨਾਂ ਜਿਹੜੇ ਡਰਾਈਵਰ ਦੀ ਟ੍ਰੇਨ ਹੈ ਜਿਸ ਨੂੰ ਬ੍ਰੇਕ ਲਾਣੀ ਬਹੁਤ ਜ਼ਰੂਰੀ ਹੈ।
ਦੇਖੋ, bhagwant mann ਜੀ ਕਹਿੰਦੇ ਕੁਛ ਆ, ਜੇ ਮੈਂ ਉਹਨਾਂ ਦੀਆਂ ਵੀਹ ਗੱਲਾਂ ਦੱਸ ਦਊਂਗਾ ਜਿਹੜੀਆਂ ਉਹ ਕਹਿੰਦੇ ਸੀ ਪਰ ਹੋਈਆਂ ਨਹੀਂ। ਅਗਨੀ ਅਗਨੀਵੀਰ ਵਾਲਾ ਉਹਨਾਂ ਨੇ ਬੀਜੇਪੀ ਨੂੰ ਉਹ ਵਿੰਨਿਆ ਸੀ, ਲੇਕਿਨ ਇੱਕ ਹਫ਼ਤੇ ਬਾਅਦ ਡੀਸੀਜ਼ ਨੂੰ ਚਿੱਠੀ ਪਾਤੀ ਸੀਗੀ ਕਿ ਹਾਂ ਵੀ ਇਹਨਾਂ ਦੀ ਸਾਰੀ ਸਪੋਰਟ ਕਰੋ। ਸੋ ਉਹਨਾਂ ਦੀ ਕਹਿਣੀ ਤੇ ਕਰਨੀ ਦੇ ਸੀਐਮ ਇੱਦਾਂ ਨਹੀਂ ਬਿਆਨ ਦਿੰਦਾ ਹੁੰਦਾ, ਸੀਐਮ ਇੱਦਾਂ ਦੀ ਭਾਸ਼ਾ ਨਹੀਂ ਯੂਜ਼ ਕਰਦਾ ਹੁੰਦਾ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਯੂਜ਼ ਕਰਦੇ ਆ। ਸੋ ਮੈਨੂੰ ਲੱਗਦਾ ਉਸ ਮਰਿਆਦਾ ਨੂੰ ਠੀਕ ਰੱਖਣਾ ਚਾਹੀਦਾ ਤਾਂ ਕਿ ਲੋਕਾਂ ਦੇ ਵਿੱਚ ਸੀਐਮ ਪ੍ਰਤੀ ਵਿਸ਼ਵਾਸ ਬਣਿਆ ਰਹੇ।
ਪਰ ਸਰ, ਨਵਜੋਤ ਸਿੰਘ ਸਿੱਧੂ ਦੀ ਗੱਲ ਕੀਤੀ ਜਾਵੇ, ਕਈ ਅਸੀਂ ਦੇਖੀਆਂ ਰੈਲੀਆਂ, ਕਈ ਅਸੀਂ ਇਵੈਂਟ ਦੇਖੇ ਆ ਜਿਹਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਣੀ ਨਹੀਂ ਪਹੁੰਚਦੇ ਹੈਗੇ ਆ, ਔਰ ਉਹ ਫਿਰ ਹਾਈ ਕਮਾਂਡ ਤੇ ਜਾਂਦੇ ਨੇ, ਉੱਥੋਂ ਦੀ ਇੱਕ ਫੋਟੋ ਖਿਚਾ ਕੇ ਪਾ ਦਿੰਦੇ ਨੇ ਸੋਸ਼ਲ ਮੀਡੀਆ ਤੇ, ਤੇ ਇਹ ਦੱਸਦੇ ਨੇ ਕਿ ਕਿਤੇ ਨਾ ਕਿਤੇ ਮੇਰਾ ਕਾਂਗਰਸ 'ਚ ਦਬਦਬਾ ਆ।
ਦੇਖੋ, ਮੈਂ ਉਹਦੇ ਵਿੱਚ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਨੂੰ ਲੱਗਦਾ ਬਿਲਕੁਲ ਠੀਕ ਠਾਕ ਹੈ, ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ। ਸੋ ਉਹਨੂੰ ਆਪਾਂ ਇੰਨਾ ਉਛਾਲੀਏ ਨਾ, ਆਪਾਂ ਡੈਮੋਕ੍ਰੇਸੀ ਦੀ ਪ੍ਰੋਪਰ ਗੱਲ।
ਧੰਨਵਾਦ। ਸੋ ਇਹ ਸਨ ਸੀਗੇ ਕਾਂਗਰਸ ਵਿਧਾਇਕ Pargat Singh, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਹੈਗਾ ਕਿ ਬੀਜੇਪੀ ਅਕਾਲੀ ਦਲ ਦਾ ਅਗਰ ਗੱਠਜੋੜ ਵੀ ਹੁੰਦਾ ਹੈਗਾ ਤੇ ਸਭ ਲੋਕਾਂ ਨੂੰ ਪਤਾ ਕਿ ਉਹਨਾਂ ਨੇ ਅੱਜ ਤੱਕ ਕੀ ਕੀਤਾ ਪੰਜਾਬ ਲਈ। ਔਰ ਆਮ ਆਦਮੀ ਪਾਰਟੀ ਦੇ ਲਈ ਇਹ ਗੱਲ ਵੀ ਕਹਿ ਰਹੇ ਨੇ, ਅਗਰ ਸੀਐਮ ਮਾਨ ਤੇਰਾਂ ਜ਼ੀਰੋ ਦੀ ਗੱਲ ਕਰ ਰਹੇ ਤੇ ਜ਼ੀਰੋ ਤੇਰਾਂ ਵੀ ਹੋ ਸਕਦੀਆਂ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ Punjab Tak ਲਈ। ਮੈਂ ਜਲੰਧਰ ਤੋਂ ਦਵਿੰਦਰ ਕੁਮਾਰ।